ਨਾਲ ਜਾ ਰਿਹਾ ਸੀਗਾ ਜੀ ਯੂਨੀਵਰਸਿਟੀ ਉਹਦੀ ਐਡਮਿਸ਼ਨ ਦੇ ਬਾਰੇ ਪਤਾ ਕਰਨ, ਤੇ ਮੈਂ ਬਾਈਕ ਤੇ ਸੀਗਾ ਤੇ ਇੱਧਰ ਫਲਾਈਓਵਰ ਤੇ ਇਸ ਪਾਸੇ ਜੀ ਇਹਨਾਂ ਨੇ ਕੀ ਕੀਤਾ, ਬੱਸ ਨਾ ਪੂਰੀ ਦੱਬ ਦਿੱਤੀ ਤੇ ਮੇਰਾ ਇੱਕ ਪੈਰ ਇਸ ਜਗ੍ਹਾ ਦੇ ਉੱਪਰ ਰਹਿ ਗਿਆ ਜੀ ਤੇ ਮੇਰੇ ਮੋਟਰਸਾਈਕਲ ਦਾ ਟਾਇਰ ਇਸ ਵਾਈਟ ਲਾਈਨ ਦੇ ਉੱਪਰ ਸੀਗਾ ਜੀ।
ਹਾਂਜੀ। ਹੂੰ ਹੂੰ ਹੂੰ
ਤੁਸੀਂ ਨੀਚੇ ਦਿਖਾਓ, ਵਾਈਟ ਲਾਈਨ ਦੇ ਉੱਪਰ ਮੇਰੇ ਮੋਟਰਸਾਈਕਲ ਦਾ ਟਾਇਰ ਸੀਗਾ ਤੇ ਬੱਸ ਨੇ ਬਿਲਕੁਲ ਮੈਨੂੰ ਦੱਬਣ ਦੀ ਕੋਸ਼ਿਸ਼ ਕੀਤੀ ਹੈ ਜੀ।
ਹਾਂ। ਹੂੰ। ਹਾਂਜੀ।
ਤੇ ਜਦ ਮੈਂ ਕਨੈਕਟਰ ਨੂੰ ਕਿਹਾ ਵੀ ਤੂੰ ਆਪਣੀ ਬੱਸ ਜਿਹੜੀ ਆ ਪਰਲੇ ਪਾਸੇ ਕਰ ਲੈ, ਮੇਰੇ ਕੋਲ ਜਗ੍ਹਾ ਨਹੀਂ ਹੈ, ਤੇ ਕਨੈਕਟਰ ਨੇ ਮੈਨੂੰ ਕਿਹਾ ਵੀ ਤੂੰ ਫਲਾਈਓਵਰ ਦੇ ਪਰਲੇ ਪਾਸੇ ਕਿਉਂ ਨਹੀਂ ਚਲੇ ਜਾਂਦਾ, ਇਹ ਦੀਵਾਰ ਦੇ ਪਰਲੇ ਪਾਸੇ ਸਾਧਨ ਲੈ ਕੇ ਕਿਸ ਤਰ੍ਹਾਂ ਜਾਵਾਂਗਾ ਜੀ।
ਹੂੰ। ਹਾਂਜੀ।
ਤੇ ਜੇ ਮੈਂ ਉਹਨੂੰ ਕਿਹਾ ਤੂੰ ਆਪਣੀ ਬੱਸ ਥੋੜੀ ਪਰਲੇ ਪਾਸੇ ਕਰ ਲੈ, ਉਹਨਾਂ ਨੇ ਮੇਰੇ ਨਾਲ ਗਾਲੀ ਗਲੋਚ ਕੀਤੀ ਤੇ ਮੈਨੂੰ ਮਾੜਾ ਚੰਗਾ ਬੋਲਿਆ ਜੀ ਤੇ ਮੈਨੂੰ ਕਿਹਾ ਸਰਦਾਰ ਤੇਰੇ 12 ਵਜਾ ਦਾਂਗਾ।
ਹਾਂ। ਹਾਂ। ਹਾਂ।
ਤੇ ਉਸ ਦੇ ਬਾਵਜੂਦ ਜਦੋਂ ਨੀਚੇ ਨਿਕਲ ਗਿਆ, ਉਹਨੇ ਜੀ ਮੇਰੇ ਨਾਲ ਹੱਥਾਪਾਈ ਕਰੀ ਆ, ਮੇਰੀ ਦਾੜੀ ਦੇ ਵਾਲ ਪੱਟੇ ਨੇ ਜੀ ਉਹਨੇ, ਕਨੈਕਟਰ ਨੇ ਤੇ ਡਰਾਈਵਰ ਨੇ ਦੋਨਾਂ ਨੇ ਮਿਲ ਕੇ ਮੇਰੇ ਨਾਲ ਹੱਥਾਪਾਈ ਕੀਤੀ, ਬਦਸਲੂਕੀ ਕੀਤੀ ਹੈ।
ਹਾਂਜੀ।
ਤੇ ਮੇਰੇ ਨਾਲ ਮੇਰੀ ਬੇਟੀ ਸੀਗੀ ਜੀ, ਉਹਦੇ ਸਾਹਮਣੇ ਇਹਨਾਂ ਨੇ ਮਾਰਕੁੱਟ ਕੀਤੀ ਹੈ।
ਹੂੰ।
ਤੇ ਮੈਂ ਪ੍ਰਸ਼ਾਸਨ ਨੂੰ ਇਹੀ ਕਹਿੰਦਾ ਜੀ ਵੀ ਦੋਨਾਂ ਦੇ ਉੱਪਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਕੀਤੀ ਜਾ। ਇਹ ਤਾਂ ਮੈਨੂੰ ਲੱਗਦਾ ਜੀ ਇਹ ਹਰਿਆਣਾ ਰੋਡਵੇਜ਼ ਨੇ ਗੁੰਡੇ ਪਾਲੇ ਹੋਏ ਨੇ ਜਿਹੜੇ ਕਿ ਆਮ ਪਬਲਿਕ ਨੂੰ ਪਬਲਿਕ ਨਹੀਂ ਸਮਝਦੇ ਆ। ਇਹਨਾਂ ਲਈ ਕਿਸੇ ਦੀ ਜਾਨ ਮਾਲ ਦੀ ਕੋਈ ਕੀਮਤ ਨਹੀਂ ਹੈਗੀ ਹੈ। ਇਹਨਾਂ ਦਾ ਰੋਜ਼ ਦਾ ਕੰਮ ਹੈਗਾ ਜੀ, ਇਸ ਤਰ੍ਹਾਂ ਹੀ ਕਰਦੇ ਨੇ ਇਸ ਸੜਕ ਦੇ ਉੱਪਰ। ਇਹੀ ਡਰਾਈਵਰ ਹੈ ਜਿਹੜੇ ਦਿੱਲੀ ਦੇ ਆ ਜਾਓ।
ਸਾਹਮਣੇ ਤੋਂ ਨਾ ਪੁੱਠਾ ਜਵਾਬ ਦੇ ਰਿਹਾ ਹੈ।
ਹਾਂਜੀ।
ਤੇ ਗੱਡੀ ਪੂਰੀ ਇੱਕਦਮ ਪਲੇਟੀ ਲਿਆਇਆ ਸੀ। ਪਾਪਾ ਦਾ ਇੱਕ ਪੈਰ ਇੱਥੇ ਸੀਗਾ। ਹੁਣ ਤੁਸੀਂ ਦੱਸੋ, ਫਿਰ ਆ ਕੇ ਉਹਨੇ ਸਿੱਧਾ ਹੀ ਪਾਪਾ ਦੀ ਦਾੜੀ ਫੜੀ।
ਹਾਂਜੀ। ਹਾਂ।
ਇੰਨੀ ਦਾੜੀ ਮੇਰੀ ਹੱਥ 'ਚ ਸੀਗੀ, ਨਹੀਂ ਤਾਂ ਉਹਨੇ ਸਾਰੀ ਕੱਢ ਲੈਣੀ ਸੀ।
ਹੂੰ ਹੂੰ। ਸੋ ਗਲਤੀ ਬੱਸ ਵਾਲੇ ਕੰਡਕਟਰ ਤੇ ਡਰਾਈਵਰ ਦੀ ਦੱਸੀ ਜਾ ਰਹੀ ਹੈ ਕਿ ਉਹ ਤੁਹਾਡੇ ਉੱਪਰ ਮੋਟਰਸਾਈਕਲ ਬੱਸ ਚੜਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਜੀ।
ਹਾਂਜੀ।
ਨਹੀਂ, ਇਹ ਅਸੀਂ ਵਾਈਫ ਨਹੀਂ ਸੀਗੀ ਜੀ, ਇਹ ਤਾਂ ਬਾਅਦ ਦੇ ਵਿੱਚ ਆਏ ਆ ਜੀ ਘਰੋਂ, ਮੈਂ ਤੇ ਮੇਰੀ ਬੇਟੀ ਹੋਈ ਸੀਗੇ ਜੀ।
ਅੱਛਾ ਅੱਛਾ ਜੀ। ਸੋ ਇਹ ਕੱਪੜੇ ਵੀ ਜਿਹੜੇ ਥੋੜੇ ਪਾੜੇ ਆ ਉਹਨੇ ਪਾੜੇ ਆ?
ਕੱਪੜੇ ਉਹਨਾਂ ਨੇ ਹੀ ਪਾੜਿਆ, ਕੱਪੜੇ ਦਾ ਤਾਂ ਮਸਲਾ ਨਹੀਂ ਵੀਰ, ਮਸਲਾ ਤੇ ਦਾੜੀ ਦਾ ਹੈ ਜੀ। ਇਹ ਬਈ ਇਹ ਦੂਜੀ ਜਗ੍ਹਾ ਤੋਂ ਆ ਕੇ ਕੋਈ ਵੀ ਦੇਖਦਾ ਜੀ, ਇਹ ਨਾ ਦਾੜੀ ਤੇ ਪੱਗਾਂ ਨੂੰ ਹੱਥ ਪਾਉਣ ਦੀ ਇਹਨਾਂ ਦੀ ਆਦਤ ਜੀ ਹੋ ਗਈ ਹੈ।
ਇਹ ਦੋਨਾਂ ਨੇ ਇਹ ਦੋਹੇ ਸੀਗੇ ਜੀ।
ਹਾਂ, ਇਹ ਦੋਨੇ ਹੀ ਸੀਗੇ ਜੀ, ਕਨੈਕਟਰ ਭਜਾਤੇ ਜੀ ਨੇ।
ਔਰ ਇਹਨੇ ਕੰਡਕਟਰ ਭਜਾਤਾ ਜੀ, ਕੰਡਕਟਰ ਭਜਾਤਾ। ਅੱਧਾ ਪੌਣਾ ਘੰਟੇ ਤੋਂ ਬਾਅਦ ਇਹਨੇ ਜਾ ਕੇ ਕੰਡਕਟਰ ਦਾ ਨਾਮ ਲਿਆ। ਇਹਨੇ ਕਿਹਾ ਨਾ ਮੈਨੂੰ ਕੰਡਕਟਰ ਦਾ ਨਾਮ ਪਤਾ, ਨਾ ਉਹਦਾ ਮੋਬਾਈਲ ਨੰਬਰ, ਆਪਦਾ ਫੋਨ ਵੀ ਇਹਨੇ ਪਤਾ ਨਹੀਂ ਕਿੱਥੇ ਲੁਕੋਤਾ। ਇਹ ਕਹਿੰਦਾ ਮੇਰੇ ਕੋਲ ਮੇਰਾ ਫੋਨ ਨਹੀਂ ਹੈਗਾ।
ਠੀਕ ਹੈ ਜੀ, ਠੀਕ ਹੈ। ਸੋ ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਲਾਈਵ ਤਸਵੀਰਾਂ। ਇਹ ਹਰਿਆਣਾ ਰੋਡਵੇਜ਼ ਦੀ ਬੱਸ ਹੈ ਤੇ ਇਹ ਉਹ ਡਰਾਈਵਰ ਹੈ ਜਿਹਨੇ ਉਹ ਫੈਮਿਲੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਹੈ ਬੱਸ ਦੀ, ਔਰ ਦਾੜੇ ਤੇ ਵੀ ਕਹਿੰਦੇ ਹੱਥ ਪਾਇਆ, ਜੋ ਬੇਅਦਬੀ ਕੀਤੀ। ਹਾਂਜੀ, ਕੀ ਨਾਂ ਹੈ ਤੁਹਾਡਾ? ਤੇਰਾ ਨਾਂ ਕੀ ਆ?
मेरा अमित है जी।
ਅਮਿਤ।
हाँ जी।
ਕੀ ਗੱਲ, ਬੰਦੇ ਮਾਰਨੇ ਆ, ਚੜਾਉਣੇ ਬੰਦੇ?
भाई जी,
ਹਾਂ
मैं बंदे नहीं मारता यार।
ਹਾਂ, ਫੇਰ ਤੇ ਚੜਾ ਰਿਹਾ ਸੀ, ਉਹਨੂੰ ਕਹਿ ਰਿਹਾ ਕਿ ਥੱਲੇ ਕਿਉਂ ਨਹੀਂ ਲਾਇਆ ਮੋਟਰਸਾਈਕਲ? ਤੇਰਾ ਕੀ ਹੱਕ ਬਣਦਾ? ਸੜਕ ਤੇਰੀ ਡੈਡੀ ਦੀ ਹੈ? ਸੜਕ ਕਿਹਦੀ ਆ? ਸਾਂਝੀ ਨਹੀਂ ਸੜਕ?
बाबू जी, मेरी गलती होगी।
ਸੜਕ ਕੌਣ, ਤੂੰ ਕੱਲਾ ਯੂਜ਼ ਕਰ ਰਹੇਗਾ ਇੱਥੇ?
नहीं, मैं नहीं यूज
ਤੇ ਫਿਰ ਇਹ ਮਾਰਨ ਦਾ ਠੇਕਾ ਲਿਆ ਤੂੰ? ਤੈਨੂੰ ਹੱਕ ਕਿਹਨੇ ਦੇ ਦਿੱਤਾ ਮਾਰਨ ਦਾ? ਤੈਨੂੰ ਕਿਹਨੇ ਹੱਕ ਦਿੱਤਾ ਮਾਰਨ ਦਾ? ਤੂੰ ਦਾੜੀ ਪੱਟੀ ਆ ਉਹਦੀ, ਕੱਪੜੇ ਪਾੜੇ ਨਾਲ ਬੇਟੀ ਸੀ ਉਹਦੇ।
मैंने नहीं फाड़ी जी, कनेक्टर
ਹੈਂ?
ਕਿਸਨੇ ਫਾੜੀ ਹੈ ਫਿਰ?
ने फाड़ी है।
ਸਾਰੇ ਜਿਹੜੇ ਵਿੱਚ ਤੇਰੇ ਯਾਤਰੀ, ਜਿਹੜੇ ਪੈਸੇਂਜਰਸ ਬੈਠੇ ਸੀ, ਉਹ ਵੀ ਕਹਿ ਰਹੇ ਆ ਗਲਤੀ ਤੇਰੀ ਆ।
ਕਿਹਨੇ ਫਾੜੀ ਹੈ?
ਤੁਸੀਂ ਦੋਨੋਂ ਪਏ ਹੋ ਮਾਰਨ ਉਹਨਾਂ ਨੂੰ, ਪਿਓ ਧੀ ਨੂੰ।
भाई जी।
ਨਹੀਂ, ਹੁਣ ਮੈਂ ਤੂੰ ਉਦੋਂ ਕਹਿਣ ਡਿਆ ਕਿ ਹਾਂ, ਕਹਿੰਦੇ ਬਾੜੇ ਨੂੰ ਗੱਡੀ 'ਚ ਬਿਠਾ ਇਹਨੂੰ। ਤੂੰ ਕਹਿ ਰਿਹਾ ਗੱਡੀ 'ਚ ਬਿਠਾ।
ਜੀ, ਜਦ ਮੈਂ ਉਹਨੂੰ ਬੱਸ ਪਰੇ ਕਰਨ ਨੂੰ ਕਿਹਾ ਤੇ ਉਹਨੇ ਐਕਚੁਅਲੀ ਮੈਨੂੰ ਸਾਰਾ ਹੀ ਬੱਸ ਦੇ ਨਾਲ ਲਾਤਾ ਸੀ ਕੰਧ ਦੇ ਨਾਲ। ਮੇਰੇ ਕੋਲ ਜਗ੍ਹਾ ਹੀ ਨਹੀਂ ਸੀਗੀ ਵੀ ਜਿੱਥੇ ਮੈਂ ਆਪਣੇ ਬੱਚੇ ਨੂੰ ਲੈ ਕੇ ਜਾਵਾਂ। ਉਹਨਾਂ ਨੇ ਮੇਰਾ ਮੋਟਰਸਾਈਕਲ ਬਿਲਕੁਲ ਸਾਈਡ ਦੇ ਉੱਪਰ ਲਾ ਦਿੱਤਾ ਸੀਗਾ। ਉਸ ਕਰਕੇ ਜਦ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਮੈਨੂੰ ਇੱਧਰ ਦੱਬਣ ਦੀ ਕੋਸ਼ਿਸ਼ ਕਿਉਂ ਕਰ ਰਹੇ ਆ, ਉਸ ਦੇ ਬਾਵਜੂਦ ਉਹਨੇ ਗਾਲੀ ਗਲੋਚ ਸ਼ੁਰੂ ਕੀਤੀ ਹੈ ਜੀ।
ਕਿੰਨੇ ਜਾਣੇ ਸੀਗੇ?
ਅਸੀਂ ਤਾਂ ਦੋ ਹੀ ਸੀ, ਮੈਂ ਤੇ ਮੇਰੀ ਬੇਟੀ ਸੀ। ਬਾਕੀ ਕਨੈਕਟਰ ਤੇ ਡਰਾਈਵਰ ਨੇ ਜੀ।
ਹਾਥਾ ਪਾਈ ਕਿੰਨੇ ਜਾਣੇ ਨੇ?
ਕਨੈਕਟਰ ਨੇ ਮੇਰੀ ਦਾੜੀ ਪੱਟੀ ਆ, ਕਨੈਕਟਰ ਨੇ ਕੱਪੜੇ ਪਾੜੇ ਆ ਤੇ ਡਰਾਈਵਰ ਵੀ ਨਾਲ ਕਰ ਰਿਹਾ ਸੀ, ਕਹਿੰਦਾ ਇਹਨੂੰ ਉੱਪਰ ਖਿੱਚ, ਇਹਦੇ 12 ਵਜਾਵਾਂਗੇ, ਆਹ ਕਰਾਂਗੇ। ਇਸ ਤਰ੍ਹਾਂ ਦੇ ਮਤਲਬ ਸ਼ਬਦ ਜਿਹੜੇ ਸੀਗੇ ਉਹ ਯੂਜ਼ ਕਰ ਰਹੇ ਸੀ। ਇਹ ਪੁਲਿਸ ਰਿਪੋਰਟ 112 ਨੰਬਰ ਤੇ ਕਾਲ ਕੀਤੀ ਸੀਗੀ, ਮੌਕੇ ਤੇ ਉੱਥੇ ਪੁਲਿਸ ਆਈ ਸੀਗੀ।
ਹੁਣ ਪੁਲਿਸ ਰਿਪੋਰਟ ਕਰਾਤੀ?
ਹੁਣ ਜ਼ੀਰਕਪੁਰ ਥਾਣੇ ਦੇ ਵਿੱਚ ਆਇਆ, ਦੇਖਦੇ ਜੀ ਹੁਣ ਅੱਗੇ ਕੀ ਕਾਰਵਾਈ ਕਰਦੇ ਆ ਤੇ ਇੱਥੋਂ ਕੀ ਇਨਸਾਫ ਮਿਲਦਾ।
ਮੌਕੇ ਤੋਂ ਜਿਹੜਾ ਆਪਣਾ ਕੰਡਕਟਰ ਸੀ, ਉਹ ਫਰਾਰ ਹੋ ਗਿਆ ਜੀ।
ਮੌਕੇ ਤੋਂ ਕੰਡਕਟਰ ਭੱਜ ਗਿਆ ਜੀ, ਉਹ ਚਲੇ ਗਿਆ। ਡਰਾਈਵਰ ਅੰਦਰ ਇਹਨਾਂ ਨੇ ਬਿਠਾ ਕੇ ਰੱਖਿਆ ਤੇ ਦੱਸ ਰਹੇ ਨੇ ਵੀ ਕਨੈਕਟਰ ਵੀ ਆ ਜਾਏਗਾ। ਦੇਖਦੇ ਆ ਜੀ ਹੁਣ ਅੱਗੇ ਕੀ ਕਾਰਵਾਈ ਕਰਦੇ ਆ, ਕੀ ਹੁੰਦਾ ਕੀ ਨਹੀਂ ਹੁੰਦਾ, ਇਹ ਤਾਂ ਹੁਣ ਪੁਲਿਸ ਦੇ ਜਾਂਚ ਦਾ ਵਿਸ਼ਾ ਹੈਗਾ।
ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਮੈਂ AKS colony ਦਾ ਰਹਿਣ ਵਾਲਾ। ਮੈਂ ਇਹ ਹੋਇਆ ਕੀ ਸੀ ਸਰ, ਮੈਂ ਆਪਣੀ ਬੇਟੀ ਨਾਲ ਨਾ ਯੂਨੀਵਰਸਿਟੀ ਜਾ ਰਿਹਾ ਸੀਗਾ ਜੀ ਚੰਡੀਗੜ੍ਹ, ਉਹਦੀ ਐਡਮਿਸ਼ਨ ਬਾਰੇ ਪਤਾ ਕਰਨ ਵਾਸਤੇ, ਤੇ ਹਰਿਆਣਾ ਰੋਡਵੇਜ਼ ਦੀ ਬੱਸ ਨੇ ਜਿਹੜਾ ਚੰਡੀਗੜ੍ਹ ਵਾਲਾ ਫਲਾਈਓਵਰ ਹੈ, ਚੰਡੀਗੜ੍ਹ ਸ਼ੁਰੂ ਹੋਣ ਤੋਂ ਪਹਿਲਾਂ ਰਮਾਡਾ ਦੇ ਸਾਹਮਣੇ ਵਾਲਾ ਫਲਾਈਓਵਰ, ਉੱਥੇ ਇਹਨਾਂ ਨੇ ਮੈਨੂੰ ਬੱਸ ਦੀ ਸਾਈਡ ਲਾ ਕੇ ਨੀਚੇ ਦੱਬਣ ਦੀ ਕੋਸ਼ਿਸ਼ ਕੀਤੀ ਆ।
ਬਲਵਿੰਦਰ ਜੀ, ਹਾਦਸਾ ਹੋਇਆ ਕੀ ਸੀਗਾ?
ਉੱਥੇ ਮੇਰੇ ਕੋਲ, ਮੈਂ ਟੂ ਵੀਲਰ ਤੇ ਸੀਗਾ ਜੀ, ਮੋਟਰਸਾਈਕਲ ਤੇ, ਤੇ ਪਿੱਛੇ ਮੇਰੀ ਬੇਟੀ ਸੀਗੀ 16 ਸਾਲ ਦੀ ਜੀ।
ਤੁਸੀਂ ਕਾਹਦੇ ਤੇ ਸੀਗੇ?
ਤੇ ਇਹਨਾਂ ਨੇ ਕੀ ਕੀਤਾ, ਉੱਥੇ ਮੇਰੇ ਕੋਲ ਜਗ੍ਹਾ ਵੀ ਨਹੀਂ ਸੀਗੀ, ਇਹਨਾਂ ਨੇ ਫੇਰ ਵੀ ਜੀ ਮੈਨੂੰ ਪੂਰਾ ਨਾ ਉਹ ਕੰਧ ਦੇ ਨਾਲ ਲਾ ਦਿੱਤਾ। ਤੇ ਜੇ ਮੈਂ ਕਨੈਕਟਰ ਨੂੰ ਪੁੱਛਿਆ ਵੀ ਤੁਸੀਂ ਆਪਣੀ ਬੱਸ ਇੱਧਰ ਕਿਉਂ ਲਾਈ ਜਾ, ਪਰਲੇ ਪਾਸੇ ਲਾ ਲਓ, ਤਾਂ ਉਹਨੇ ਮੈਨੂੰ ਕਿਹਾ ਵੀ ਤੂੰ ਇੱਥੋਂ ਹੀ ਨਾ ਇਸੀ ਪੋਜੀਸ਼ਨ ਤੋਂ ਵੀ ਨੀਚੇ ਚਲੇ ਜਾ ਆਪਣਾ, ਤੂੰ ਨੀਚੇ ਜਾ ਕੇ ਮੋਟਰਸਾਈਕਲ ਚਲਾ। ਤੇ ਮੈਂ ਉਹਨੂੰ ਜੇ ਕਿਹਾ ਮੇਰੇ ਕੋਲ ਜਗ੍ਹਾ ਨਹੀਂ ਹੈ, ਤਾਂ ਉਹਨੇ ਜੀ ਰੋਕ ਕੇ ਗੱਡੀ ਮੇਰੇ ਨਾਲ ਗਾਲੀ ਗਲੋਚ ਕਰਨ ਦੀ ਕੋਸ਼ਿਸ਼ ਕੀਤੀ। ਜਦ ਮੈਂ ਮੋਟਰਸਾਈਕਲ ਤੋਂ ਉਹਨੂੰ ਰੋਕ ਕੇ ਕਿਹਾ ਵੀ ਤੂੰ ਇੱਥੇ ਬੱਸ ਗਲਤ ਚਲਾ ਰਿਹਾ, ਮੈਨੂੰ ਨੀਚੇ ਦੇ ਰਿਹਾ ਬੱਸ ਦੇ, ਤਾਂ ਉਹਨੇ ਮੈਨੂੰ ਕਿਹਾ ਵੀ ਤੂੰ ਸੜਕ ਦੇ ਪਰਲੇ ਬੰਨੇ ਆ ਜਾ। ਉਹਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਹੈ ਜੀ, ਤੇ ਜਦ ਉਹਨੇ ਸਾਡੀ ਹੱਥੋਂ ਪਾਈ ਹੋਈ ਜੀ, ਉਹਨੇ ਮੇਰੇ ਨਾਲ ਦਾੜੀ ਦੇ ਵਾਲ ਪੱਟੇ ਨੇ ਜੀ, ਆਹ ਦੇਖੋ, ਤੇ ਬਹੁਤ ਜ਼ਿਆਦਾ ਬਦਤਮੀਜ਼ੀ ਕੀਤੀ ਹੈ। ਤੇ ਮੈਨੂੰ ਕਹਿੰਦਾ ਸਰਦਾਰ ਤੇਰੇ ਨਾ ਮੈਂ 12 ਵਜਾਵਾਂਗਾ। ਇਹ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਇਹ ਜਿਹੜੀ ਸਿੱਖੀ ਹੈ ਨਾ, ਇਹ ਸਿੱਖੀ ਦੀ ਇੱਜ਼ਤ ਕਿਸ ਤਰ੍ਹਾਂ ਕਰਨੀ ਹੈ। ਚੰਡੀਗੜ੍ਹ ਦੇ ਵਿੱਚ, ਪੰਜਾਬ ਦੇ ਵਿੱਚ ਆ ਕੇ ਜਿੰਨੇ ਵੀ ਬਾਹਰੋਂ ਆਉਂਦੇ, ਇਹਨਾਂ ਵਾਸਤੇ ਸਿੱਖਾਂ ਦੀ ਪੱਗਾਂ ਲਾਣਾ ਤੇ ਦਾੜੀਆਂ ਪੱਟਣਾ ਇੱਕ ਆਮ ਗੱਲ ਹੋ ਗਈ ਹੈ। ਤੇ ਮੈਂ ਚਾਹੁੰਦਾ ਜੀ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਦਾ ਵੀ ਜਿਹੜੇ ਇਹੋ ਜਿਹੇ ਅਨਸਰ ਹੈਗੇ ਨੇ, ਜਿਹੜੇ ਆਪਣਾ ਸਿੱਖ ਭਾਈਚਾਰੇ ਦੇ ਉੱਪਰ ਇਹੋ ਜਿਹੇ ਦੋਸ਼ ਨੇ, ਮਤਲਬ ਇੱਕ ਕਲੰਕ ਨੇ ਇਹ, ਜਿਹੜੀ ਇਹੋ ਜਿਹੀ ਗੱਲਾਂ ਕਰਦੇ ਨੇ, ਦਾੜੀ ਪੱਟਤੀ, ਪੱਗ ਨੂੰ ਹੱਥ ਲਾ ਲਏ, ਇਹਨਾਂ ਦੇ ਉੱਪਰ ਜਿਹੜੀ ਬਣਦੀ ਕਾਨੂੰਨੀ ਸਖਤ ਕਾਰਵਾਈ ਹੈ ਉਹ ਹੋਣੀ ਚਾਹੀਦੀ ਹੈ। ਤੇ ਬੱਸ ਦਾ ਜਿਹੜਾ ਕਨੈਕਟਰ ਹੈ ਉਹਦੇ ਉੱਪਰ ਤੇ ਡਰਾਈਵਰ ਦੇ ਉੱਪਰ ਪਰਚਾ ਦਰਜ ਹੋਣਾ ਚਾਹੀਦਾ ਜੀ।